यकीन का सिक्का जीत से जीता जाता है गुलबादशाह, भीख में नहीं मांगा जाता। बहुत हो गई आंख मिचोली, आज मैं तेरे सामने खड़ा हूं। राय हनुमत सिंह झूठा है, राय इसके जो शागिर्द है ना, राजा भी झूठी है।
Press the bell icon and never miss a video from newsnumber.com.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤਰੁਣ ਨਈਅਰ newsnumber.com ਦੇ ਸਾਰੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦਾ। ਅੱਜ ਮੈਂ ਤੁਹਾਨੂੰ ਉਸ ਕਲਾਕਾਰ ਦੇ ਨਾਲ, ਉਸ ਅਦਾਕਾਰ ਦੇ ਨਾਲ ਰੂਬਰੂ ਕਰਵਾਉਣ ਜਾ ਰਿਹਾ ਜਿਨ੍ਹਾਂ ਨੇ ਫਿਲਮਾਂ ਦੇ ਵਿੱਚ, ਸੀਰੀਅਲਾਂ ਦੇ ਵਿੱਚ ਤੇ ਮੂਵੀਜ਼ ਦੇ ਵਿੱਚ ਵੀ Villian ਦਾ ਰੋਲ ਨਿਭਾਇਆ ਹੋਇਆ ਤੇ ਆਪਣੇ Villian ਦੇ ਰੋਲ ਦੇ ਨਾਲ ਸਭ ਦੇ ਦਿਲਾਂ ਦੇ ਵਿੱਚ ਰਾਜ ਕੀਤਾ ਹੋਇਆ। ਜੀ ਹਾਂ, ਮੈਂ ਗੱਲ ਕਰ ਰਿਹਾ Shakku Rana ਜੀ ਦੀ। Shakku Rana ਜੀ, ਤੁਹਾਡਾ newsnumber.com ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
Thank you very much. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਸਭ ਤੋਂ ਪਹਿਲਾਂ ਪ੍ਰਸ਼ਨ ਤੁਹਾਡੇ ਕੋਲ ਇਹ ਕਰਾਂਗਾ ਆਪਣਾ ਤੁਹਾਡੇ ਰੀਅਲ ਨੇਮ ਬਾਰੇ ਕਿ ਤੁਹਾਡਾ ਰੀਅਲ ਨੇਮ ਹੈ ਕੀ ਹੈ ਪਹਿਲੇ ਤਾਂ?
ਮੇਰਾ ਜਿਹੜਾ ਅਸਲੀ ਨਾਮ ਹੈਗਾ ਉਹ ਰਜਿੰਦਰ ਗਿੱਲ ਹੈ ਔਰ ਜੋ ਮੇਰੇ ਡਾਕੂਮੈਂਟਸ 'ਤੇ ਚੱਲਦਾ ਹੈਗਾ ਆ।
ਜੀ।
ਬਾਕੀ ਮੇਰਾ ਫਿਲਮਾਂ ਦੇ ਜੋ ਔਨ ਸਕਰੀਨਿੰਗ ਨੇਮ ਆ ਉਹ Shakku Rana ਹੈ।
ਓਕੇ, ਤੇ ਜਿਵੇਂ ਕਿ ਤੁਸੀਂ Pollywood ਦੇ ਵਿੱਚ ਵੀ ਕੰਮ ਕੀਤਾ ਹੋਇਆ, Bollywood 'ਚ ਵੀ ਕੀਤਾ ਹੋਇਆ ਤੇ ਤੁਸੀਂ ਸਾਊਥ ਦੀ ਮੂਵੀਜ਼ 'ਚ ਵੀ ਕੰਮ ਕੀਤਾ ਹੋਇਆ, ਇਹ ਤੁਸੀਂ ਫਿਲਮ ਇੰਡਸਟਰੀ ਦੇ ਵਿੱਚ ਆਪਣਾ ਕਦਮ ਕਦੋਂ ਪਹਿਲੇ ਸਭ ਤੋਂ ਰੱਖਿਆ?
ਫਿਲਮ ਇੰਡਸਟਰੀ ਦੇ ਵਿੱਚ ਜਿਹੜਾ ਮੇਰਾ ਕਦਮ ਹੈਗਾ ਉਹ ਬਚਪਨ ਦੇ ਵਿੱਚੋਂ ਸੀਗਾ। ਮੇਰਾ ਇੱਕ ਡ੍ਰੀਮ ਨਹੀਂ ਕਹਿ ਸਕਦੇ ਕਿ ਮੇਰਾ ਡ੍ਰੀਮ ਹੈ, ਕਿਉਂਕਿ ਮੇਰੇ ਦਾਦਾ ਜੀ ਟੀਵੀ ਦੇ ਬਹੁਤ ਸ਼ੌਕੀਨ ਸੀਗੇ, ਰਾਈਟ।
ਓਕੇ
ਉਹ ਜਦੋਂ ਕੋਈ ਸੀਰੀਅਲ ਦੇਖਦੇ ਸੀਗੇ, ਬਹੁਤ ਇੰਟੈਂਸ ਲੁੱਕ ਨਾਲ ਦੇਖਦੇ ਸੀ, ਬੜੇ ਗੰਭੀਰਤਾ ਦੇ ਨਾਲ ਦੇਖਦੇ ਸੀ। ਤਾਂ ਮੈਂ ਇਹ ਸੋਚਦਾ ਸੀਗਾ ਕਿ ਯਾਰ ਮੈਂ ਟੀਵੀ 'ਚ ਆਉਣਾ ਚਾਹੁੰਦਾ ਹਾਂ।
ਓਕੇ
ਤਾਂ ਮੈਂ ਜਦੋਂ ਆਪਣੀਆਂ ਸਿਸਟਰਸ ਨੂੰ ਕਹਿੰਦਾ ਸੀਗਾ ਬਈ ਮੈਂ ਇੱਕ ਦਿਨ ਮੈਂ ਟੀਵੀ 'ਚ ਆ ਜਾਵਾਂਗਾ, ਕਹਿੰਦੇ ਕਿ ਆਪਣੀ ਸ਼ਕਲ ਦੇਖੀ ਹੈ ਬਈ ਤੂੰ ਕਿੱਦਾਂ ਆ ਜਾਏਗਾ, ਹੈ ਨਾ, ਇਹੋ ਜਿਹੀਆਂ ਗੱਲਾਂ। ਤਾਂ ਉਹ ਕਿਤੇ ਨਾ ਕਿਤੇ ਮੈਨੂੰ ਹਰਟ ਕਰਦੀਆਂ ਸੀਗੀਆਂ। ਫਿਰ ਮੈਂ ਬਚਪਨ ਦੇ ਵਿੱਚੋਂ ਹੀ ਟੀਵੀ ਤੋਂ ਬਹੁਤ ਪ੍ਰਭਾਵਿਤ ਸੀਗਾ। ਉੱਥੋਂ ਕੁਛ ਚੀਜ਼ਾਂ ਨੂੰ ਕਾਪੀ ਕਰਕੇ ਸਕੂਲ ਦੇ ਵਿੱਚ ਪਰਫੋਰਮ ਕਰਦਾ ਸੀਗਾ। ਮੈਡਮਾਂ ਨੇ, ਟੀਚਰਸ ਨੇ ਉਹ ਰੋਲ ਨੂੰ, ਮੇਰੇ ਕਿਰਦਾਰ ਨੂੰ ਬੜਾ ਪਸੰਦ ਕਰਦੇ ਸੀਗੇ, ਜਿਹਦੇ ਨਾਲ ਕਿ ਮੈਨੂੰ ਇੰਟੈਂਸ਼ਨ ਮਿਲਦੀ ਸੀਗੀ।
ਓਕੇ,
ਤੇ ਉਹਦੇ ਨਾਲ ਮੇਰਾ ਕੌਨਫੀਡੈਂਸ ਲੈਵਲ ਜਿਹੜਾ ਵੱਧਦਾ ਗਿਆ।
ਬਿਲਕੁਲ। ਵੈਸੇ ਕਹਿੰਦੇ ਵੀ ਹੈ ਆਪਣਾ ਕੌਨਫੀਡੈਂਸ ਲੈਵਲ ਸਭ ਤੋਂ ਜ਼ਿਆਦਾ ਉਦੋਂ ਵਧਦਾ ਜਦ ਕੋਈ ਸਾਹਮਣੇ ਵਾਲਾ ਬੰਦਾ ਆ ਕੇ ਤੁਹਾਨੂੰ ਕੋਈ ਪਿੰਚ ਕਰਕੇ ਕੋਈ ਗੱਲ ਕਹੇ, ਉਦੋਂ ਬੰਦਾ ਆਪਣੇ ਆਪ ਦੇ ਅੰਦਰ ਆਪਣਾ ਕੌਨਫੀਡੈਂਸ ਵਧਾਉਂਦਾ ਤੇ ਹੋਰ ਅੱਗੇ ਆਪਣੇ ਆਪ ਨੂੰ ਵਧੀਆ ਪਰਫਾਰਮ ਕਰਕੇ ਦਿਖਾਉਂਦਾ। ਤੇ ਤੁਸੀਂ ਵੀ ਉਹੀ ਚੀਜ਼ ਕਰਕੇ ਦਿਖਾਈ, ਜੋ ਤੁਹਾਡਾ ਸੁਪਨਾ ਸੀਗਾ ਤੁਸੀਂ ਆਪਣਾ ਪੂਰਾ ਕਰਕੇ ਦਿਖਾਇਆ। ਤੁਹਾਨੂੰ ਲੋਕੀ ਟੀਵੀ 'ਚ ਕੀ, ਤੁਹਾਨੂੰ ਥੀਏਟਰਸ ਦੇ ਵਿੱਚ ਵੀ ਲੋਕੀ ਦੇਖ ਰਹੇ ਅੱਜ।
ਯਾ ਐਗਜ਼ੈਕਟਲੀ ਤਰੁਣ ਜੀ, ਬਿਲਕੁਲ ਤੁਸੀਂ ਠੀਕ ਕਿਹਾ ਹੈਗਾ, ਕਿਉਂਕਿ ਜਿੰਨਾ ਚਿਰ ਲਾਈਫ ਦੇ ਵਿੱਚ ਤੁਹਾਨੂੰ ਪੇਨ ਨਹੀਂ ਮਿਲਦਾ ਨਾ, ਤੁਸੀਂ ਸੀਰੀਅਸ ਨਹੀਂ ਹੁੰਦੇ।
ਬਿਲਕੁਲ
ਮੇਰਾ ਮੰਨਣਾ ਇੱਕ ਸੀਗਾ ਕਿ if you want achieve something then you have to go through the pain. ਜੇ ਤੁਸੀਂ ਕੁਝ ਹਾਸਲ ਕਰਨਾ ਹੈ, ਤੁਹਾਨੂੰ ਦਰਦ ਦੇ ਵਿੱਚੋਂ ਨਿਕਲਣਾ ਪੈਣਾ, ਭਾਵੇਂ ਉਹ ਤੁਹਾਡੇ ਘਰਦਿਆਂ ਦਾ ਦਿੱਤਾ ਹੋਇਆ ਹੀ ਦਰਦ ਕਿਉਂ ਨਾ ਹੋਵੇ, ਉਹਨੂੰ ਚੈਲੰਜ ਬਣਾਉਣਾ ਬਹੁਤ ਜ਼ਰੂਰੀ ਹੈ।
ਬਿਲਕੁਲ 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 ਬਿਲਕੁਲ। ਤੇ ਜਿਵੇਂ ਕਿ ਤੁਸੀਂ ਕਿਹਾ ਕਿ ਤੁਹਾਡੇ ਦਾਦਾ ਜੀ ਟੀਵੀ ਅੱਗੇ ਦੇਖਦੇ ਹੁੰਦੇ ਸੀਗੇ, ਸੀਰੀਅਲਸ ਵਗੈਰਾ ਦੇ ਬੜੀ ਗੰਭੀਰਤਾ ਨਾਲ ਦੇਖਦੇ ਹੁੰਦੇ ਸੀਗੇ, ਕਿ ਤੁਹਾਡੇ ਫੈਮਿਲੀ ਬੈਕਗਰਾਉਂਡ ਦੇ ਵਿੱਚੋਂ ਵੀ ਕਿਸੇ ਨੂੰ ਸ਼ੌਂਕ ਸੀਗਾ ਐਕਟਿੰਗ ਲਾਈਨ ਦਾ ਜਾਂ ਸਿਰਫ ਤੁਹਾਨੂੰ ਹੀ ਸਭ ਤੋਂ ਪਹਿਲੇ ਸ਼ੌਂਕ ਪਿਆ ਕਿ ਮੈਂ ਐਕਟਿੰਗ ਲਾਈਨ 'ਚ ਜਾਣਾ ਹੈਗਾ?
ਮੇਰੀ ਫੈਮਿਲੀ ਦੇ ਵਿੱਚੋਂ ਕਿਸੇ ਨੂੰ ਵੀ ਸ਼ੌਕ ਨਹੀਂ ਸੀਗਾ। ਮੇਰੇ ਫਾਦਰ ਸਾਹਿਬ ਬੜੇ ਸਿੰਪਲ ਜਿਹੇ ਪਰਸਨ ਹੈਗੇ ਆ, ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤੀ ਆ ਉਹਨਾਂ ਨੇ ਔਰ ਇੰਜੀਨੀਅਰ ਸੀਗੇ ਉਹ।
ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ 'ਚੋਂ ਕੋਈ ਵਾਸਤਾ ਨਹੀਂ ਸੀ ਐਕਟਿੰਗ ਦਾ, ਨਾ ਕੋਈ ਸਿੰਗਰ ਸੀਗਾ, ਕਲਾਕਾਰੀ ਦਾ ਕੋਈ ਵਾਸਤਾ ਹੀ ਨਹੀਂ ਸੀਗਾ।
ਓਕੇ, ਤੇ ਤੁਸੀਂ ਜਦੋਂ ਐਕਟਿੰਗ ਲਾਈਨ ਦੇ ਵਿੱਚ ਜਾਣਾ ਸੀ, ਤੁਸੀਂ ਪਹਿਲੇ ਕਦੇ ਥੀਏਟਰਸ ਵਗੈਰਾ ਵੀ ਕੀਤੇ ਸੀਗੇ?
ਨਹੀਂ, ਮੈਂ ਥੀਏਟਰ ਨਹੀਂ ਕੀਤਾ ਹੈਗਾ। ਮੈਨੂੰ ਐਕਟਿੰਗ ਜਿਹੜੀ ਆ ਗੋਡ ਗਿਫਟਡ ਹੈਗੀ ਆ।
ਓਕੇ।
ਔਰ ਬਸ ਟੀਵੀ ਤੋਂ ਦੇਖਦਾ ਸੀਗਾ ਕਿ ਆਹ ਕੈਰੈਕਟਰ ਕਿਸ ਤਰੀਕੇ ਨਾਲ ਗੱਲ ਕਰਦਾ ਹੈਗਾ, ਇਹਦਾ ਅੰਦਾਜ਼ ਕੀ ਹੈ ਗੱਲ ਕਰਨ ਦਾ, ਤੇ ਉਸ ਤਰੀਕੇ ਦੇ ਨਾਲ ਮੈਂ ਉਹਨੂੰ ਪਰਫਾਰਮ ਕਰਦਾ ਸੀਗਾ ਕਾਪੀ ਕਰਕੇ। ਉਹ ਫੀਲ ਨੂੰ ਮੈਨੂੰ ਸਮਝਣਾ ਸ਼ੁਰੂ ਹੋ ਗਿਆ ਕਿ ਹਾਂ, ਇਹ ਇਸ ਤਰੀਕੇ ਨਾਲ ਫੀਲ ਕਰਨਾ ਹੈਗਾ।
ਜੀ। ਜੀ।
Then ਫਿਰ ਮੈਂ ਉਹ ਸਟੈਪ ਬਾਏ ਸਟੈਪ ਚੀਜ਼ਾਂ ਕਰਦਾ ਗਿਆ, ਪਾਲਿਸ਼ ਹੁੰਦਾ ਗਿਆ ਬਸ।
ਤੇ ਤੁਸੀਂ ਕਿਹਾ ਕਿ ਤੁਹਾਨੂੰ ਐਕਟਿੰਗ ਗੋਡ ਗਿਫਟ ਹੈਗੀ ਹੈ, ਤੇ ਅੱਜ ਅਸੀਂ ਤੁਹਾਡੇ ਕੋਲ ਇੱਕ ਡਾਇਲੋਗ ਵੀ ਮਰਵਾਵਾਂਗੇ। ਤੁਹਾਡਾ ਕਾਫੀ ਫੇਮਸ ਡਾਇਲੋਗ ਹੈ Khamiyaza ਦਾ, ਤੇ ਉਹ ਡਾਇਲੋਗ ਜੇ ਮੈਂ ਕਹਿੰਦਾ ਤੁਸੀਂ ਇੱਕ ਸਾਨੂੰ ਬੋਲ ਕੇ ਦਿਖਾਓ।
ਹਾਂਜੀ, Khamiyaza ਫਿਲਮ ਮੇਰੀ ਰਿਲੀਜ਼ ਹੋਈ ਆ ਤਰੁਣ, ਲਾਸਟ ਮੰਥ ਹੀ ਹੋਈ ਆ ਆਪਣਾ ਜਨਵਰੀ 'ਚ, ਸੌਰੀ, ਜਨਵਰੀ 11 ਨੂੰ ਰਿਲੀਜ਼ ਹੋਈ ਹੈ, ਜਿਹਦੇ ਵਿੱਚ ਮੈਂ ਇੰਸਪੈਕਟਰ ਖਾਨ ਦਾ ਰੋਲ ਕੀਤਾ।
ਜੀ ਜੀ ਜੀ।
ਬੜੀ ਸ਼ਰੂਡ ਇੰਸਪੈਕਟਰ ਹੁੰਦਾ ਜਿਹੜਾ ਕਿ ਐਨਕਾਊਂਟਰ ਸਪੈਸ਼ਲਿਸਟ ਹੁੰਦਾ ਹੈ। ਸੋ ਉਹਦਾ ਇੱਕ ਬੜਾ ਡਾਇਲੋਗ ਬੜਾ ਅੱਛਾ ਫੇਮਸ ਹੋਇਆ ਸੀਗਾ, ਮੈਂ ਬੋਲ ਦਿੰਦਾ। इन आशिकों के खून में गंदी बीमारी होती है, चाहे कितना ही खतरा क्यों ना हो, यह साला उबाल बहुत मारता है। सो एक और उसके साथ है, thank you very much.
क्या बात है,
पहली बार, पहली बार कोई खान की गोली से बचकर भागा है, उसे इसका Khamiyaza तो भरना ही पड़ेगा।
क्या बात है। ਪੂਰੇ ਤੁਹਾਡੇ ਫੇਸ ਐਕਸਪ੍ਰੈਸ਼ਨ ਵੀ ਉਸ ਅਕੋਰਡਿੰਗ ਹੀ ਹੋ ਜਾਂਦੇ ਹੈਗੇ ਆ।
<laughs> ਬਹੁਤ ਚੈਲੰਜਿੰਗ ਰੋਲ ਸੀਗਾ ਮੇਰੇ ਵਾਸਤੇ ਉਹ, ਬਹੁਤ ਹੀ ਜ਼ਿਆਦਾ ਚੈਲੰਜਿੰਗ ਰੋਲ ਸੀਗਾ, ਕਿਉਂਕਿ ਉਹ ਇੱਕ ਐਦਾਂ ਦਾ ਇੰਸਪੈਕਟਰ ਹੁੰਦਾ ਖਾਨ ਕਿ ਜਿਹਦੇ ਫੇਸ ਤੇ ਸਮਾਈਲ ਨਹੀਂ ਹੁੰਦੀ ਯਾਰ।
ਜੀ। ਸਮਾਈਲ ਨਹੀਂ ਹੁੰਦੀ।
ਬੜੇ ਅੱਛੇ ਤਰੀਕੇ ਨਾਲ ਨਿਭਾਇਆ।
ਤੇ ਤੁਸੀਂ ਆਪਣੀ ਸ਼ੁਰੂਆਤ ਦੀ ਤੁਹਾਡੀ ਗੱਲ ਕਰਾਂ, ਸ਼ੁਰੂਆਤ ਤੁਸੀਂ ਪੰਜਾਬੀ ਵੀਡੀਓ ਤੋਂ ਕੀਤੀ ਸੀ ਆਪਣੀ, ਹੈ ਨਾ?
ਹਾਂਜੀ, ਮੈਂ ਪੰਜਾਬੀ ਗਾਣਿਆਂ ਤੋਂ ਸ਼ੁਰੂਆਤ ਕੀਤੀ ਸੀਗੀ ਔਰ ਬਹੁਤ ਮਿਹਨਤ ਕੀਤੀ ਉਹਦੇ ਵਿੱਚ।
ਉਹ ਪ੍ਰੋਜੈਕਟ ਤੁਹਾਨੂੰ ਕਿਵੇਂ ਮਿਲਿਆ ਸੀਗਾ?
ਉਹ ਬਸ ਮੈਂ ਫੋਨ ਫਾਨ ਕਰਦਾ ਹੁੰਦਾ ਸੀਗਾ ਡਾਇਰੈਕਟਰ ਦੇ ਦਿਮਾਗ ਖਾਣੇ, ਸਰ ਮੈਨੂੰ ਚਾਂਸ ਦਿਓ। ਮਤਲਬ ਕਿ I think ਮੈਨੂੰ ਬਹੁਤ ਨਾਮ ਹੀ ਹੋਈ ਹੈ, ਇੱਦਾਂ ਨਹੀਂ ਕਿ ਨਾ ਨਹੀਂ ਹੋਈ। ਉਹ ਦੌਰ ਇੱਦਾਂ ਬਣਿਆ ਸੀਗਾ ਮੇਰੇ ਨਾਲ ਕਿ ਮੈਂ ਜਦੋਂ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਸੀਗਾ ਤੇ ਮੈਂ ਜਦੋਂ ਬੱਸ ਅੱਡੇ ਬੱਸ ਲੈਣੀ ਹੁੰਦੀ ਸੀਗੀ ਜਾਂ ਕਿਤੇ ਖੜਾ ਹੁੰਦਾ ਸੀਗਾ, ਮੈਨੂੰ ਹਰ ਕੋਈ ਬੰਦਾ ਕਹਿੰਦੇ ਸੀਗੇ ਕਿ ਤੁਹਾਨੂੰ ਨਾ ਅਸੀਂ ਟੀਵੀ 'ਤੇ ਦੇਖਿਆ।
ਜੀ ਜੀ ਜੀ
ਤੇ ਮੈਂ ਜਦੋਂ ਸੋਚਦਾ ਸੀਗਾ ਕਿ ਯਾਰ ਮੈਂ ਟੀਵੀ 'ਚ ਤਾਂ ਆਇਆ ਹੀ ਨਹੀਂ ਅਜੇ ਤੱਕ, ਤੇ ਇਹ ਕੰਪਲੀਮੈਂਟ ਕਿੱਦਾਂ? ਉਹ ਜ਼ਿੰਮੇਵਾਰੀ ਨਾ ਮੇਰੇ ਮੋਢੇ 'ਤੇ ਵੱਧਦੀ ਗਈ। ਮੈਂ ਕਿਹਾ ਨਹੀਂ, ਹੁਣ ਸ਼ੱਕੂ ਤੈਨੂੰ ਹੁਣ ਕੁਛ ਕਰਨਾ ਪੈਣਾ ਹੈ। Then ਫਿਰ ਮੈਂ ਫੋਲੋ ਅਪ ਕਰਨਾ ਸ਼ੁਰੂ ਕਰ ਦਿੱਤਾ ਡਾਇਰੈਕਟਰਸ ਨੂੰ, ਜਿਹੜੇ ਵੀਡੀਓਜ਼ 'ਚ ਫੋਲੋ ਨੰਬਰ ਕਰਨੇ ਸ਼ੁਰੂ ਕਰਤੇ।
ਜੀ
ਫਿਰ ਮੈਨੂੰ ਇੱਕ ਦੋ ਛੋਟੇ ਛੋਟੇ ਰੋਲ ਮਿਲੇ, ਮੈਨੂੰ ਬੜੀ ਓਨੈਸਟੀ ਦੇ ਨਾਲ ਪਲੇ ਕੀਤਾ, ਉਹਦੇ ਨਾਲ ਮੇਰਾ ਕੌਨਫੀਡੈਂਸ ਲੈਵਲ ਵੱਧਦਾ ਗਿਆ।
ਜੀ। ਤੇ ਜਿਵੇਂ ਕਿ ਤੁਸੀਂ ਆਪਣੀ ਪਹਿਲੇ ਤਾਂ ਸ਼ੁਰੂਆਤ ਆਪਣੀ ਪੰਜਾਬੀ ਗਾਣਿਆਂ ਤੋਂ ਕਰ ਲਈ, ਬਾਅਦ 'ਚ ਤੁਹਾਡੀ ਸਭ ਤੋਂ ਪਹਿਲੀ ਫਿਲਮ ਜਿਹੜੀ ਆਈ ਸੀ Mel Karade Rabba.
ਹਾਂਜੀ,
ਜੇ ਆਪਾਂ ਉਹਨੂੰ ਕਹੀਏ ਕਿ ਤੁਹਾਡਾ ਐਕਟਿੰਗ ਦੇ ਵਿੱਚ ਕਾਫੀ ਸ਼ੌਂਕ ਸੀਗਾ, ਤੁਸੀਂ ਵੀ ਕਹਿੰਦੇ ਸੀ ਮੈਂ ਟੀਵੀ 'ਚ ਆਵਾਂ, ਮੈਨੂੰ ਲੋਕੀ ਜਾਣਨ ਪਹਿਚਾਨਣ, ਤੇ ਰੱਬ ਨੇ ਤੁਹਾਡਾ ਮੇਲ ਵੀ ਕਰਵਾਇਆ ਉਸੇ ਨਾਮ ਤੋਂ ਹੀ, Mel Karade Rabba ਫਿਲਮ ਦੇ ਵਿੱਚ।
ਯਾ ਡੈਫੀਨੇਟਲੀ ਉਹ ਮੇਰੀ ਫਿਲਮ ਫਸਟ ਮੂਵੀ ਸੀਗੀ Mel Karade Rabba, ਜਿਹਦੇ ਵਿੱਚ ਗਿੱਪੀ ਭਾਜੀ ਸੀਗੇ, ਦਲਜੀਤ then Jimmy Shergill, ਉਹਦੇ 'ਚ ਮੇਰਾ ਪੈਰਲਲ Villian ਸੀਗਾ ਬਿੱਲੇ ਦਾ ਕਰੈਕਟਰ ਪਲੇ ਕੀਤਾ ਸੀਗਾ ਮੈਂ, ਜਿਹੜੇ ਕਲਾਈਮੈਕਸ ਵਿੱਚ ਇੱਕ ਡਾਇਲੋਗ ਬਹੁਤ ਬਹੁਤ ਜ਼ਿਆਦਾ ਫੇਮਸ ਹੋਇਆ ਸੀਗਾ, "ਲੈ ਪਾਤਾ ਨਾ ਸਿਆਪਾ."
ਜੀ,
ਸੋ ਉਹ ਜਦੋਂ ਜਿੰਮੀ ਤੇ ਤਲਵਾਰ ਮਾਰਦਾ, ਉਹ ਡਾਇਲੋਗ ਕਾਫੀ ਅੱਛਾ ਫੇਮਸ ਹੋਇਆ ਸੀਗਾ। Then ਉਸ ਤੋਂ ਬਾਅਦ ਫਿਰ ਵਾਕਿਆ ਹੀ ਜਦੋਂ ਤੁਸੀਂ ਕਿਹਾ ਕਿ ਰੱਬ ਨੇ ਉਸ ਚੀਜ਼ ਨਾਲ ਮੇਲ ਕਰਵਾ ਦਿੱਤਾ।
ਮੇਲ ਕਰਵਾਤਾ ਸੀ ਤੁਹਾਡੀ ਐਕਟਿੰਗ ਲਾਈਨ ਤੇ ਤੁਹਾਡੀ ਫਿਲਮ ਇੰਡਸਟਰੀ ਦੇ ਵਿੱਚ ਤੁਹਾਨੂੰ ਮੇਲ ਕਰਵਾਤਾ ਸੀ ਰੱਬ ਨੇ।
ਹਾਂਜੀ।
ਤੇ ਤੁਹਾਨੂੰ Mel Karade Rabba ਦੇ ਵਿੱਚ ਸਭ ਤੋਂ ਵਧੀਆ ਮਤਲਬ ਪਸੰਦੀਦਾ ਰੋਲ ਤੁਹਾਨੂੰ ਕਿਹਦਾ ਲੱਗਾ ਤੇ ਤੁਹਾਨੂੰ ਸਭ ਤੋਂ ਵਧੀਆ ਕੰਮ ਕਰਕੇ ਕਿੰਨਾ ਲੱਗਾ ਉਸ ਫਿਲਮ ਦੇ ਵਿੱਚ?
ਓਵਰਆਲ ਫਿਲਮ ਦੇ ਵਿੱਚੋਂ, ਓਵਰਆਲ ਫਿਲਮ ਜਿਹੜੀ ਸੀਗੀ ਬਹੁਤ ਸੋਹਣੀ ਬਣੀ ਸੀਗੀ, ਕੰਟੈਂਟ ਬਹੁਤ ਅੱਛਾ ਸੀਗਾ।
ਜੀ
ਨਵਨੀਤ ਜੀ ਨੇ ਉਹਨੇ ਡਾਇਰੈਕਟ ਕੀਤਾ ਸੀਗਾ ਔਰ ਜਿੰਮੀ ਭਾਈ ਤਾਂ ਆਲਰੇਡੀ ਗੁੱਡ ਐਕਟਰ ਹੈਗੇ ਆ। ਗਿੱਪੀ ਭਾਈ ਦਾ ਉਹਦੇ ਵਿੱਚੋਂ ਡੈਬਿਊ ਸੀਗਾ, ਇਵਨ then Daljit ਦਾ ਉਹਦੇ ਚੋਂ ਡੈਬਿਊ ਸੀਗਾ। ਅੱਛਾ, ਨੀਰੂ ਬਾਜਵਾ ਜੀ ਨਾਲ ਤਾਂ ਮੈਂ ਇੱਕ ਦੋ ਚਾਰ ਫਿਲਮਾਂ ਕਰ ਵੀ ਚੁੱਕਿਆ ਹੋਇਆ।
ਜੀ
ਸੋ I think ਜਿੰਨੇ ਵੀ ਐਕਟਰ ਸੀਗੇ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ।
ਜੀ। ਤੇ ਤੁਸੀਂ 2010 ਦੇ ਵਿੱਚ ਬੰਬੇ ਗਏ ਸੀਗੇ, ਆਪਣੀ ਬੰਬੇ ਜਰਨੀ ਦੀ ਸ਼ੁਰੂਆਤ ਤੁਸੀਂ 2010 ਤੋਂ ਕੀਤੀ ਸੀਗੀ। ਉਸ ਜਰਨੀ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲਾਂ ਆਈਆਂ ਹੋਣ ਜਿਹੜੀ ਕਿ ਤੁਸੀਂ ਸਾਡੇ ਨਾਲ ਸਾਂਝੀ ਕਰ ਸਕੋ?
ਉਸ ਜਰਨੀ ਦੇ ਵਿੱਚ ਮੁਸ਼ਕਲਾਂ ਇੱਦਾਂ ਆਈਆਂ ਸੀ ਕਿ ਜਦੋਂ ਮੈਂ Mel Karade Rabba ਫਿਲਮ ਕਰ ਰਿਹਾ ਸੀਗਾ ਤੇ ਕੁਝ ਬੰਦੇ ਸੀਗੇ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਰ ਬੰਬੇ ਮੂਵ ਹੋਵੋ, ਤੁਹਾਡੀ ਪਰਸਨੈਲਿਟੀ ਲੱਗਦੀ ਹੈ ਕਿ ਤੁਸੀਂ ਕੁਛ ਉੱਥੇ ਕਰ ਸਕਦੇ ਆ ਕੁਛ ਐਫਰਟਸ ਲਾ ਕੇ।
ਜੀ ਜੀ ਜੀ।
ਤਾਂ ਮੈਨੂੰ ਕਿਸੇ ਨੇ ਬੰਬੇ ਤੋਂ ਕਾਲ ਕੀਤਾ, ਸਰ ਫਲਾਈਟ ਦਾ ਟਿਕਟ ਕਰਵਾਉਣਾ, ਤੁਸੀਂ ਆਓ ਬੰਬੇ ਤੇ ਆਪਾਂ ਫਿਲਮ ਕਰਨੀ ਆ। ਹਿੰਦੀ ਫਿਲਮ ਸੀਗੀ ਤੇ ਓਮਪੁਰੀ ਜੀ ਦੇ ਕਰੈਕਟਰ ਬੇਟੇ ਦਾ ਰੋਲ ਸੀਗਾ। ਮੈਂ ਕਿਹਾ ਓਕੇ। ਮੈਂ ਬੰਬੇ ਗਿਆ। ਬੰਬੇ ਜਦੋਂ ਮੈਂ ਗਿਆ ਤਾਂ ਉੱਥੇ ਪਤਾ ਲੱਗਾ ਕਿ ਉਹ ਫਿਲਮ ਜਿਹੜੀ ਆ ਨਾ ਪੋਸਟਪੋਨ ਹੋ ਗਈ ਆ। ਮੈਂ 7 ਦਿਨ ਹੋਟਲ 'ਚ ਰਿਹਾ ਸੀਗਾ।
ਓਕੇ,
ਤਾਂ ਮੈਂ ਇੱਥੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਦੱਸ ਕੇ ਚਲਾ ਗਿਆ, ਮੈਂ ਬੰਬੇ ਚਲਾ ਗਿਆ, ਜਾ ਕੇ ਹਨਾ ਚਲਾ ਗਿਆ ਵਾਂ, ਇੱਦਾਂ ਆ ਕਿ ਫਿਰ ਮੈਨੂੰ ਜਦੋਂ ਪਤਾ ਲੱਗਿਆ ਕਿ ਯਾਰ ਉਹ ਫਿਲਮ ਹੀ ਆਊਟ ਆਫ ਟੱਚ ਦੇ ਵਿੱਚ ਹੀ ਹੋ ਗਈ ਆ, ਡਿਲੇ ਹੀ ਹੋ ਗਈ ਆ, ਬਣਨੀ ਨਹੀਂ ਹੈਗੀ, ਤਾਂ ਮੈਂ ਹੁਣ ਕਿੱਦਾਂ ਜਾਵਾਂਗਾ ਵਾਪਸ ਪੰਜਾਬ? ਫਿਰ ਬਸ ਇੱਕ ਜਿੱਦ ਫੜ ਲਈ ਸੀਗੀ ਕਿ ਨਹੀਂ, ਹੁਣ ਇੱਥੇ ਹੀ ਸੈਟਲਡ ਹੋਣਾ ਆ। Then ਬਸ ਇੱਦਾਂ ਹੀ ਮੈਨੂੰ ਫਸਟ ਸ਼ੋਅ ਜਿਹੜਾ ਮਿਲਿਆ ਸੀਗਾ, ਪ੍ਰੀਤ ਨਾ ਜਾਣੇ ਰੀਤ, ਮਿਊ ਹੋਮ ਚੈਨਲ ਤੋਂ ਲਾਂਚ ਹੋਣਾ ਸੀਗਾ 2010 ਦੇ ਵਿੱਚ। ਮੈਂ ਤਾਂ ਮਹਾੜਾ, ਅੰਧੇਰੀ ਵੈਸਟ ਵਿੱਚ ਮਹਾੜਾ ਮੈਂ ਜਾ ਰਿਹਾ ਸੀਗਾ, ਤਾਂ ਮੈਨੂੰ ਕਿਸੇ ਨੇ ਕਿਹਾ ਕਿ ਇੱਕ ਮਿੰਟ बात सुनना। मैं क्या किया, कहने आप हमारे साथ फिल्म में, सॉरी सीरियल में काम करेंगे, हम Villian ढूंढ रहे हैं। I was shocked ਕਿ ਯਾਰ ਕਮਾਲ ਹੈ। ਤੇ ਸਾਰੇ ਮੈਨੂੰ ਬਹੁਤ ਗੌਰ ਨਾਲ ਦੇਖਦੇ ਸੀਗੇ ਤੇ ਉਹ ਜਦੋਂ ਉਹ ਲੈ ਕੇ ਗਿਆ, ਇੱਕ ਰਾਈਟਰ ਸੀਗਾ, ਉਹ ਬਹੁਤ ਟਾਈਮ ਤੋਂ ਉਸ ਕਰੈਕਟਰ ਨੂੰ ਲੱਭਦਾ ਪਿਆ ਸੀਗਾ ਕਿ ਸਾਨੂੰ ਮਾਈਕਲ ਚਾਹੀਦਾ, ਮਾਈਕਲ ਚਾਹੀਦਾ। ਜਿੱਦਾਂ ਉਹਨੇ ਮੈਨੂੰ ਦੇਖਿਆ, ਕਹਿੰਦਾ ਉਹ ਆ ਸਾਨੂੰ ਮਿਲ ਗਿਆ ਰੋਲ, ਇੱਕ ਕਰੈਕਟਰ ਮਿਲ ਗਿਆ ਮਾਈਕਲ।
ਕਿਆ ਬਾਤ ਹੈ।
Then ਉਹਦੇ ਵਿੱਚ ਮੈਂ ਮੇਨ Villian ਸੀਗਾ, ਨਾਲ ਤੇਜ ਸਪਰੂ ਜੀ ਸੀਗੇ, ਵੈਰੀ ਗੁੱਡ ਕਾਸਟਿੰਗ। ਸੋ ਉਸ ਤੋਂ ਬਾਅਦ ਮੇਰਾ ਕੌਨਫੀਡੈਂਸ ਲੈਵਲ ਵੱਧਦਾ ਗਿਆ। ਬੰਬੇ ਦੇ ਵਿੱਚ ਮੈਨੂੰ ਪਰੇਸ਼ਾਨੀਆਂ ਬਹੁਤ ਆਈਆਂ, ਲੇਕਿਨ ਹਾਂ, ਤੁਸੀਂ ਜਦੋਂ ਪਰੇਸ਼ਾਨੀਆਂ ਤੋਂ ਉੱਠ ਕੇ ਕੋਈ ਕੰਮ ਕਰਦੇ ਹੋ ਤੁਹਾਡੀ ਵਿਕਟਰੀ ਉਹੀ ਆ।
ਬਿਲਕੁਲ, ਕਹਿੰਦੇ ਵੀ ਹੈ ਕਿ ਮੰਜ਼ਿਲ ਮਿਲੇ ਨਾ ਮਿਲੇ, ਮੁਕੱਦਰ ਦੀ ਗੱਲ ਹੈ, ਜੇ ਅਸੀਂ ਕੋਸ਼ਿਸ਼ ਵੀ ਨਾ ਕਰੀਏ ਤੇ ਇਹ ਤਾਂ ਗਲਤ ਗੱਲ ਹੈ।
ਐਗਜ਼ੈਕਟਲੀ, ਬਿਲਕੁਲ ਸਹੀ ਕਹਿ ਰਹੇ ਹੋ।
ਤੇ ਤੁਹਾਡੀ ਇਸ ਟਾਈਮ ਮੈਂ ਗੱਲ ਕਰਾਂ ਹੁਣ ਇੰਡਸਟਰੀ ਦੇ ਵਿੱਚ, ਤੁਹਾਡੀ ਸਾਊਥ ਦੇ ਵਿੱਚ ਵੀ ਕਾਫੀ ਡਿਮਾਂਡ ਚੱਲ ਰਹੀ ਹੈਗੀ ਹੈ।
ਹਾਂਜੀ।
ਤੇ ਸਾਊਥ ਵਿੱਚ ਤੁਸੀਂ ਵੈਸੇ ਕਿਹੜੀ ਕਿਹੜੀ ਮੂਵੀਜ਼ ਕਰ ਚੁੱਕੇ ਹੋਏ ਹੋ?
ਸਾਊਥ ਦੀ ਫਿਲਮ ਮੇਰੀ ਜਿਹੜੀ ਸੀਗੀ ਲਾਸਟ ਈਅਰ ਰਿਲੀਜ਼ ਹੋਈ ਸੀਗੀ ਚੱਕਰਾਵਰਤੀ। ਉਹਨਾਂ ਨੇ ਮੈਨੂੰ ਫੇਸਬੁੱਕ ਤੋਂ ਹੀ ਫੋਲੋ ਅਪ ਕੀਤਾ ਸੀਗਾ, ਮੈਨੂੰ ਮੈਸੇਜ ਕੀਤੇ ਸੀਗੇ, ਡਿਟੇਲ ਭੇਜੀ। ਬਿਗ ਸਟਾਰ ਕਾਸਟ ਹੈਗੀ ਹੈ ਦਰਸ਼ਨ, ਉਹਦੇ ਵਿੱਚ ਮੇਰਾ ਇੱਕ guest appearance as a main villain Afzal Guru, ਜੋ ਕਿ ਦਾਊਦ ਦਾ ਕਰੈਕਟਰ ਸ਼ਾਵਰ ਅਲੀ ਕਰ ਰਿਹਾ ਸੀਗਾ, ਉਹਦਾ ਵੀ ਮਤਲਬ ਕਿ ਹੈੱਡ ਹੁੰਦਾ ਆ।
okay.
ਤੇ ਜਿਹੜਾ ਆਪੋਜ਼ਿਟ ਹੀਰੋ ਸੀਗਾ ਉਹ ਸੀਗਾ ਦਰਸ਼ਨ। He is a very big superstar in Kannada industry.
ਜੀ।
ਤੇ ਉਹ ਸਾਡਾ ਸਿੰਗਾਪੁਰ ਮਲੇਸ਼ੀਆ ਸ਼ੂਟ ਹੋਣਾ ਸੀਗਾ। ਜਦੋਂ ਡਾਇਰੈਕਟਰ ਨੇ ਮੇਰਾ ਲੁੱਕ ਦੇਖਿਆ, ਉਹ ਕਹਿੰਦੇ ਕਿ ਮੈਨੂੰ ਤੁਹਾਡੀਆਂ ਜਿਹੜੀਆਂ ਮੌਸਟੈਚਸ ਆ ਵੱਡੀਆਂ ਚਾਹੀਦੀਆਂ, ਲਿਪਸ ਤੇ ਪੈਣੀਆਂ ਚਾਹੀਦੀਆਂ ਹੈਗੀਆਂ, ਵੈਰੀ ਚੈਲੰਜਿੰਗ ਰੋਲ ਹੈਗਾ। ਤੇ ਉਹ ਮੇਰੀ ਫਸਟ ਮੂਵੀ ਸੀਗੀ।
ਓਕੇ।
ਹੁਣ ਜਿਹੜੀਆਂ ਮੈਂ ਸਾਊਥ ਦੀਆਂ ਫਿਲਮਾਂ ਮੇਰੀ ਅਪਕਮਿੰਗ ਪ੍ਰੋਜੈਕਟ, ਉਹਦੇ ਵਿੱਚ ਐਜ਼ ਅ ਮੇਨ Villian ਆ ਰਿਹਾ ਮੈਂ, ਜਿਹਦੇ ਵਿੱਚ ਕਿ ਮੇਰੇ I think 2 ਮਹੀਨੇ ਬਾਅਦ ਉਹ ਮੇਰਾ ਪ੍ਰੋਜੈਕਟ ਸਟਾਰਟ ਹੋ ਜਾਏਗਾ।
ਕਿਆ ਬਾਤ ਹੈ। ਓਕੇ।
ਹਾਂਜੀ।
ਤੇ ਜੇ ਉਸ ਜਿਹੜੀ ਆਉਣ ਵਾਲੀ ਫਿਲਮਾਂ ਵਿੱਚ ਤੁਹਾਡਾ ਕੋਈ ਵਧੀਆ ਡਾਇਲੋਗ ਜਿਹੜਾ ਤੁਹਾਨੂੰ ਪਸੰਦ ਹੋਵੇ ਤੇ ਉਹ ਸਾਨੂੰ ਸੁਣਾ ਸਕੋ।
ਨਹੀਂ, ਆਉਣ ਵਾਲੀ ਫਿਲਮਾਂ ਜੇ ਬਣਨੀਆਂ ਹੈਗੀਆਂ। ਸੋ ਬਾਕੀ ਮੇਰੀਆਂ ਇਸ ਤੋਂ
Bollywood ਤੇ Pollywood ਦੇ ਵਿੱਚ ਮੂਵੀਜ਼।
ਹਾਂਜੀ, ਮੇਰੀ Bollywood ਫਿਲਮ ਰਿਲੀਜ਼ ਹੋਈ Khamiyaza, ਔਰ ਪੰਜਾਬੀ ਦਾ ਮਾਸ਼ਾਅੱਲਾ ਫਿਲਮਾਂ ਕੀਤੀਆਂ ਹੋਈਆਂ।
ਜੀ ਜੀ ਜੀ।
ਹਾਂਜੀ।
ਤੇ ਤੁਸੀਂ ਤੁਹਾਡਾ ਇੱਕ ਕਲਰਸ ਤੇ ਵੀ ਸੀਰੀਅਲ ਆਉਂਦਾ ਹੈਗਾ ਜਿਹਦੇ ਵਿੱਚ ਤੁਸੀਂ ਐਜ਼ ਅ ਮੇਨ ਮਤਲਬ ਉਹਦੇ ਵਿੱਚ Villian ਦਾ ਰੋਲ ਕਰਦੇ ਪਏ ਹੈਗੇ ਹੋ।
ਹਾਂਜੀ।
ਤੇ ਉਹਦਾ ਕੋਈ ਤੁਹਾਨੂੰ ਡਾਇਲੋਗ ਜੇ ਤੁਸੀਂ ਸਾਨੂੰ ਸੁਣਾ ਦਿਓ।
ਜਾਂ ਕਲਰਸ ਦੇ ਚੈਨਲ ਤੇ ਮੇਰਾ Kesari Nandan ਸ਼ੋਅ ਚੱਲਦਾ ਪਿਆ।
ਜੀ, Kesari Nandan.
ਹਾਂਜੀ, ਜਿਹਦੇ ਵਿੱਚ ਮੈਂ ਕਾਲਾ ਸਿੰਘ ਦਾ ਰੋਲ ਪਲੇ ਕੀਤਾ ਹੈਗਾ, ਵੈਰੀ ਸ਼ਰੂਡ ਇੰਸਪੈਕਟਰ ਹੈਗਾ ਜਿਹੜਾ ਕਿ ਪੈਸੇ ਦੇ ਲਾਲਚ ਵਿੱਚ ਕੁਝ ਵੀ ਕਰਦਾ ਹੈਗਾ। I think 3-4 ਦਿਨ ਪਹਿਲੇ ਮੈਰੀ ਕਾਮ ਸਪੈਸ਼ਲ ਚੱਲ ਰਿਹਾ ਸੀਗਾ, ਮੈਰੀ ਕਾਮ ਜੀ ਆਏ ਸੀਗੇ ਸ਼ੋਅ ਦੇ ਵਿੱਚ, ਤੇ ਉਹ ਜਦੋਂ ਕੇਸਰੀ ਨੂੰ ਐਕਸਪੋਜ਼ ਕਰਦਾ ਵਾ, ਕਾਲਾ ਸਿੰਘ ਹਨੂਮਤ ਸਿੰਘ ਦੇ ਫਾਦਰ ਹੁੰਦਾ ਵਾ, ਉਹ ਰਿੰਗ ਦੇ ਵਿੱਚ ਹੀ ਐਂਟਰੀ ਕਰ ਜਾਂਦਾ। ਉਦੋਂ ਕਾਲਾ ਸਿੰਘ ਪ੍ਰੋਪਰਲੀ ਐਕਸਪੋਜ਼ ਕਰਦਾ, ਕਹਿੰਦਾ ਕਿ राय हनुमत सिंह झूठा है, राय इसके जो शागिर्द है ना राजा भी झूठी है, राजा देखिए भारत केसरी पहलवान हनुमत सिंह, अरे बहुत बड़ी बड़ी बातें करता था ना ये KesariNandan सिंह नहीं है, इसकी बेटी केसरी है, केसरी रे तुमने तो पूरे धनवा का नाम काला कर दिया है, काला सिंह नाम है मेरा हनुमत सिंह, काल बन के पीछा करूंगा थारा।
ਕਿਆ ਬਾਤ ਹੈ। ਮੈਂ ਤਾਂ ਤੁਹਾਡੇ ਐਕਸਪ੍ਰੈਸ਼ਨ ਦੇਖ ਰਿਹਾ ਸੀ, ਜਿਸ ਹਿਸਾਬ ਨਾਲ ਡਾਇਲੋਗ ਤੁਹਾਡੇ ਵੱਜ ਰਹੇ ਸੀ ਉਸ ਹਿਸਾਬ ਨਾਲ ਐਕਸਪ੍ਰੈਸ਼ਨ ਵੀ ਤੁਹਾਡੇ ਨਾਲ ਨਾਲ ਚੇਂਜ ਹੋ ਰਹੇ ਸੀਗੇ, ਤੇ ਕੌਣ ਕਹਿ ਸਕਦਾ ਕਿ ਤੁਸੀਂ ਆਪਣੇ ਥੀਏਟਰਸ ਨਹੀਂ ਕੀਤੇ ਹੋਏ।
ਨਹੀਂ, ਬੇਸਿਕਲੀ ਤਰੁਣ ਜੀ, ਐਕਟਿੰਗ ਇੱਕ ਮੈਨੂੰ ਲੱਗਦਾ ਹੈਗਾ ਕਿ ਇਹ ਸਮੁੰਦਰ ਹੈਗਾ, ਸਾਨੂੰ ਇਹ ਈਜ਼ੀ ਲੱਗਦਾ ਆ, ਬਟ ਇਹ ਹੈ ਬਹੁਤ ਡਿਫੀਕਲਟ, ਰਾਈਟ?
ਬਿਲਕੁਲ।
ਔਰ ਜਿੱਦਾਂ ਹੁਣ ਇਹ ਛੋਟਾ ਜਿਹਾ ਬੱਚਾ ਕੇਸਰੀ ਆ, ਐਕਟਿੰਗ ਕਰਦੀ ਆ, ਐਕਟਿੰਗ ਮੈਨੂੰ ਲੱਗਦਾ ਕਿ ਇਹ ਸਿੱਖਣ ਵਾਲੀ ਹੈ ਨਹੀਂ, ਬਟ ਇਹ ਆ ਕਿ ਇੱਦਾਂ ਜ਼ਰੂਰੀ ਜੇ ਸਕੂਲ ਨਾ ਹੋਣ, ਕਾਲਜ ਨਾ ਹੋਣ, ਸਾਨੂੰ ਸਿੱਖਿਆ ਕਿੱਥੋਂ ਮਿਲੇ?
ਬਿਲਕੁਲ।
ਰਾਈਟ? ਇਸ ਕਰਕੇ ਕੁਛ ਚੀਜ਼ਾਂ ਗੋਡ ਗਿਫਟਡ ਹੁੰਦੀਆਂ ਕਿ ਜਿਹੜੀਆਂ ਤੁਹਾਨੂੰ ਤੁਹਾਡੇ ਜ਼ਿਹਨ 'ਚ ਹੁੰਦੀਆਂ, ਡਿਪੈਂਡ ਕਰਦਾ ਤੁਸੀਂ ਉਹਨੂੰ ਪਾਲਿਸ਼ ਕਰਦੇ ਆ।
ਪਾਲਿਸ਼ ਕਰਨਾ।
ਸੋ ਬਸ ਆਹੀ ਆ, ਐਕਟਿੰਗ ਸਿੱਖਣੀ ਵੀ ਚਾਹੀਦੀ ਹੈ, ਬਹੁਤ ਜ਼ਰੂਰੀ ਆ। ਉਹਨੂੰ ਐਨਾਲਾਈਜ਼ ਕਰਕੇ ਉਹਨੂੰ ਤੁਸੀਂ ਪ੍ਰੋਪਰ ਤਰੀਕੇ ਨਾਲ ਫੀਲ ਕਰਕੇ ਉਹਨੂੰ ਕਰ ਵੀ ਸਕਦੇ।
ਜਿਵੇਂ ਕਿ ਸਰ ਤੁਹਾਡਾ Netflix 'ਤੇ ਵੀ ਸੀਰੀਅਲ ਚੱਲ ਰਿਹਾ 21 Sarfarosh ਸਾਰਾਗਿਰੀ, ਜੋ ਕਿ ਕਾਫੀ ਹੀ ਹਿੱਟ ਜਾ ਰਿਹਾ, ਕਾਫੀ ਪਪੂਲਰ ਜਾ ਰਿਹਾ। ਉਹਦੇ ਵਿੱਚ ਡਾਇਲੋਗਸ ਦੀ ਗੱਲ ਕਰੀਏ, ਡਾਇਲੋਗਸ ਵੀ ਲੋਕਾਂ ਨੂੰ ਕਾਫੀ ਪਸੰਦ ਆ ਰਹੇ ਹੈਗੇ ਆ, ਤੇ ਉਹਦੇ ਵਿੱਚ ਤੁਸੀਂ ਅਫਗਾਨ ਦਾ ਰੋਲ ਪਲੇ ਕਰਦੇ ਪਏ ਹੋ, ਹੈ ਨਾ? ਤੇ ਉਹਦੇ ਵਿੱਚ ਤੁਸੀਂ ਇਹ ਵੀ ਦੱਸਿਆ ਕਿ ਕਿਵੇਂ ਅਫਗਾਨਾਂ ਨੂੰ ਰੋਕ ਕੇ ਰੱਖਿਆ ਸੀ, ਤੇ ਉਹਦੀ ਬੇਸਡ ਮੂਵੀ ਇੱਕ ਲੱਗ ਵੀ ਰਹੀ ਹੈ ਕੇਸਰੀ ਅਕਸ਼ੇ ਕੁਮਾਰ ਦੀ। ਤੁਸੀਂ ਇਸ ਬਾਰੇ ਕੀ ਕਹੋਗੇ ਤੇ ਇੱਕ ਡਾਇਲੋਗ ਜੇ ਤੁਸੀਂ ਸਾਨੂੰ ਸੁਣਾਓਗੇ ਤੇ?
ਯਾ, Netflix ਤੇ ਬਹੁਤ ਅੱਛਾ ਸ਼ੋਅ ਚੱਲ ਰਿਹਾ 21 Sarfarosh ਸਾਰਾਗੜ੍ਹੀ, ਜੋ ਕਿ ਇੱਕ ਸੱਚੀ ਘਟਨਾ ਹੈਗੀ ਸੀਗੀ। 21 ਸਰਦਾਰਾਂ ਨੇ, ਸਾਡੇ ਪੰਜਾਬ ਦੇ ਸਰਦਾਰਾਂ ਨੇ ਕਿੱਦਾਂ 10,000 ਅਫਗਾਨਾਂ ਨੂੰ ਰੋਕ ਕੇ ਰੱਖਿਆ ਸੀ, ਉਹਨਾਂ ਨੇ ਕਿਲ੍ਹੇ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਸੀਗਾ। ਔਰ ਉਹਦੇ ਬੇਸ 'ਤੇ ਇੱਕ ਕੇਸਰੀ ਫਿਲਮ ਵੀ ਆ ਰਹੀ ਅਕਸ਼ੇ ਕੁਮਾਰ ਜੀ ਦੀ। ਔਰ ਸਭ ਤੋਂ ਪਹਿਲੇ ਇਹਨੂੰ ਰਣਦੀਪ ਹੁੱਡਾ ਵੀ ਫਿਲਮ ਬਣਾ ਰਹੇ ਸੀ ਇੱਥੇ, ਬਟ ਜਦੋਂ ਮੈਨੂੰ ਇਹ ਰੋਲ ਆਫਰ ਹੋਇਆ ਮਹਿਮਦੁੱਲਾ ਦਾ, ਤਾਂ ਜਦੋਂ ਮੈਂ ਇਹਦੀ ਸਟੋਰੀ ਸੁਣੀ ਕਿ ਇਹ ਕਿੰਗ ਹੈਗਾ ਅਫਗਾਨ ਦਾ, ਤਾਂ ਮੈਨੂੰ ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਸੀਗੀ ਕਰਨ ਵਾਸਤੇ ਕਿ ਹਾਂ ਯਾਰ, ਮੈਂ 21 Sarfarosh ਸਾਰਾਗੜ੍ਹੀ ਦਾ ਇੱਕ ਹਿੱਸਾ ਹੈਗਾ ਆ, ਰਾਈਟ? ਅਤੇ ਉਹਦੇ ਵਿੱਚ ਮੈਂ ਮਹਿਮਦੁੱਲਾ ਦਾ ਰੋਲ ਕੀਤਾ ਸੀਗਾ, ਜਿਹੜਾ ਕਿ ਬਹੁਤ ਹੀ ਕਰੂਅਲ ਕਿੰਗ ਹੁੰਦਾ ਆ। ਅਤੇ ਉਹਦਾ ਡਾਇਲੋਗ ਜਿਹੜਾ ਬਹੁਤ ਫੇਮਸ ਹੋਇਆ ਸੀਗਾ, ਜਦੋਂ ਗੁਲ ਬਾਦਸ਼ਾਹ ਉਹਦੇ ਕੋਲ ਹੈਲਪ ਮੰਗਣ ਵਾਸਤੇ ਆਉਂਦਾ ਕਿ ਆਪਾਂ ਮਹਿਮਦੁੱਲਾ ਆਪਾਂ ਇੱਕ ਹੋ ਜਾਈਏ ਤਾਂ ਖੇਮੇ ਵੱਜ ਜਾਣਗੇ, ਤਾਂ ਫਿਰ ਆਪਾਂ ਸਰਦਾਰਾਂ ਦੇ ਉੱਤੇ ਜਿੱਤ ਹਾਸਲ ਕਰ ਸਕਦੇ ਹਾਂ, because ਮੈਂ ਉਦੋਂ ਅਫਗਾਨ ਦਾ ਰੋਲ ਕਰ ਰਿਹਾ ਸੀਗਾ।
ਜੀ।
ਸੋ ਉਹ ਮੇਰੇ ਅੱਗੇ ਰਿਕੁਐਸਟ ਕਰਦਾ, ਬਟ ਜਦ ਕਿ ਮੈਨੂੰ ਲੱਗਦਾ ਕਿ ਇਹ ਬੰਦੇ ਨੇ ਮੇਰੀ ਕਦੀ ਹੈਲਪ ਤਾਂ ਕੀਤੀ ਨਹੀਂ, ਕਿ ਮੇਰੇ ਨਾਲ ਧੋਖਾ ਕੀਤਾ ਹੈਗਾ। ਤਾਂ ਉਹਦੇ ਵਿੱਚ ਇੱਕ ਡਾਇਲੋਗ ਹੁੰਦਾ ਸੀ, ਕਹਿੰਦਾ ਕਿ "यकीन का सिक्का जीत से जीता जाता है गुल बादशाह, भीख में नहीं मांगा जाता।" तो ये, thank you very much, ये डायलॉग एक बड़ा पंच लाइन था वो सीन का।
ਬਿਲਕੁਲ, ਡਾਇਲੋਗਸ ਵੈਸੇ ਹੈ ਵੀ ਬਿਲਕੁਲ ਸਹੀ ਬੋਲਿਆ ਗਿਆ ਇਸ ਚੀਜ਼ ਨੂੰ।
<laughs> Yeah, thank you.
ਤੇ ਜੇਕਰ ਮੈਂ ਗੱਲ ਕਰਾਂ ਤੁਹਾਡੀ Punjabi Movies ਦੀ, Pollywood ਮੂਵੀਜ਼ ਦੀ, ਕਾਫੀ ਹੈਗੀ ਹੈ, ਬਟ ਮੈਂ ਉਹਨਾਂ ਵਿੱਚੋਂ ਕੁਛ ਦੇ ਨਾਮ ਲਵਾਂਗਾ, ਜਿਵੇਂ ਕਿ ਤੁਹਾਡਾ ਦਿਲ ਵਿਲ ਪਿਆਰ ਵਾਰ, ਕੈਨੇਡਾ ਦੀ ਫਲਾਈਟ, ਯਾਰਾਨਾ, ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰੰਗਿਆ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਧਰਮਜੀਤ ਮੋਰਚਾ, ਵੱਟ ਦਾ ਜੱਟ, ਪੰਜਾਬ ਬੋਲਦਾ, ਹੋਰ ਵੀ ਕਈ ਫਿਲਮਾਂ ਹੈਗੀਆਂ ਜਿਹਦੇ ਵਿੱਚ ਤੁਸੀਂ ਕੰਮ ਕੀਤਾ ਹੋਇਆ।
ਹਾਂਜੀ,
Gurdas Maan ਜੀ ਦੇ ਨਾਲ ਵੀ ਤੁਸੀਂ ਕੰਮ ਕੀਤਾ ਹੋਇਆ, ਜਿਹੜੀ ਫਿਲਮ ਸੀ ਦਿਲ ਵਿਲ ਪਿਆਰ ਵਿਆਰ। ਤੁਹਾਨੂੰ ਇੰਨੀਆਂ ਫਿਲਮਾਂ ਤੁਸੀਂ ਕੰਮ ਕੀਤਾ ਹੈ, ਤੁਹਾਡੀ ਸਭ ਤੋਂ ਪਸੰਦੀਦਾ ਫਿਲਮ ਤੇ ਸਭ ਤੋਂ ਵਧੀਆ ਤੁਹਾਨੂੰ ਕਿਹਦੇ ਨਾਲ ਕੰਮ ਕਰਕੇ ਲੱਗਾ?
ਮੈਨੂੰ ਅੱਜ ਵੀ ਯਾਦ ਹੈਗਾ ਜਦੋਂ ਮੈਂ ਯਾਰਾਨਾ ਫਿਲਮ ਕਰ ਰਿਹਾ ਸੀਗਾ, ਜਿਹਦੇ ਵਿੱਚ ਯੁਵਰਾਜ ਭਾਜੀ ਮੇਰੇ ਛੋਟੇ ਭਰਾ ਨੇ, ਉਹਨਾਂ ਨਾਲ ਕੰਮ ਕਰ ਰਿਹਾ ਸੀਗਾ। ਯਾਰਾਨਾ ਦਾ ਗੈਵੀ ਚਹਿਲ ਸੀਗਾ ਅਤੇ I think ਮੇਰਾ ਸ਼ੂਟ ਚੱਲਦਾ ਪਿਆ ਸੀ ਸੰਗਰੂਰ ਦੇ ਵਿੱਚ। ਮੈਨੂੰ ਬੰਬੇ ਤੋਂ ਕਾਲ ਆਇਆ ਕਿ ਇੱਦਾਂ ਮਾਨ ਸਾਹਿਬ ਦੀ ਫਿਲਮ ਹੈਗੀ ਆ ਕਿ ਉਹ ਸ਼ੂਟ ਕਰਨੀ ਹੈਗੀ, ਦਿੱਲੀ ਸ਼ੂਟ ਚੱਲਦਾ ਪਿਆ ਦਿਲ ਵਿਲ ਪਿਆਰ ਵਿਆਰ ਦਾ, ਜਿਹਦੇ ਵਿੱਚ Gurdas Maan ਸਾਹਿਬ ਜੀ ਹੈ, ਮਾਨਵ ਵਿਜ ਹੈ ਜਾਂ ਫਿਰ ਨੀਰੂ ਬਾਜਵਾ ਹੈ। ਸੋ ਨੀਰੂ ਬਾਜਵਾ ਨਾਲ ਮੈਂ ਪਹਿਲੇ ਵੀ ਕੰਮ ਕਰ ਚੁੱਕਿਆ ਸੀਗਾ, ਬਟ ਜਦੋਂ ਮੈਨੂੰ ਪਤਾ ਲੱਗਿਆ ਕਿ ਮਾਨ ਸਾਹਿਬ ਦੀ ਫਿਲਮ ਦੇ ਵਿੱਚ ਮੈਨੂੰ ਮਨਜੀਤ ਮਾਨ ਜੀ ਨੇ ਮੇਰਾ ਫੋਟੋ ਸਿਲੈਕਟ ਕਰ ਲਿਆ ਅਤੇ ਉਹ ਕੰਮ ਕਰਨਾ ਚਾਹੁੰਦੇ ਹੈਗੇ ਆ, ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਸੀਗਾ ਜਦੋਂ ਮੈਨੂੰ ਕਾਲ ਆਈ। ਤਾਂ ਬਸ ਫਿਰ ਮੈਂ ਸੋਚਿਆ ਸੀਗਾ ਕਿ ਨਹੀਂ, ਇਹ ਫਿਲਮ ਤਾਂ ਮੈਂ ਡੈਫੀਨੇਟਲੀ ਕਰਾਂਗਾ। ਮੈਂ ਫਿਰ ਜਿੱਦਾਂ ਇੱਥੋਂ ਫਲਾਈਟ ਫੜੀ, ਸਿੱਧਾ ਮੈਂ ਮੁੰਬਈ ਗਿਆ। Then ਮੈਂ ਸੈੱਟ 'ਤੇ ਜਦੋਂ ਮਨਜੀਤ ਮਾਨ ਜੀ ਦੇ ਨਾਲ ਕੰਮ ਕੀਤਾ, ਮੈਂ ਮਾਨ ਸਾਹਿਬ ਨੂੰ ਮਿਲਿਆ ਉੱਥੇ, ਬਹੁਤ ਹੀ ਮੇਰਾ ਪਿਆਰਾ ਐਕਸਪੀਰੀਅੰਸ ਰਿਹਾ, ਵੈਰੀ ਨਾਈਸ। ਮਨਜੀਤ ਮਾਨ ਜੀ ਤਾਂ ਵੈਰੀ ਗੁੱਡ ਪਰਸਨ।
ਜਿਵੇਂ ਕਿ ਤੁਸੀਂ Pollywood 'ਚ ਵੀ ਕੰਮ ਕਰਤਾ, Bollywood 'ਚ ਵੀ ਕੀਤਾ, ਸਾਊਥ 'ਚ ਵੀ ਕੀਤਾ, ਸੀਰੀਅਲਸ ਵੀ ਹੋ ਗਏ ਕਲਰਸ ਦਾ Kesari Nandan, ਹੋਰ ਵੀ ਕਾਫੀ ਤੁਸੀਂ ਕਿਤੇ ਐਪੀਸੋਡਸ ਵਗੈਰਾ ਵੀ। ਤੁਹਾਨੂੰ ਕੀ ਡਿਫਰੈਂਟ ਲੱਗਦਾ ਹਰ ਇੱਕ ਮਤਲਬ ਵਿੱਚ, ਮਤਲਬ ਕਿਹਨਾਂ ਦਾ ਮਤਲਬ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੈਗਾ ਵਾ? ਸਾਊਥ ਵਾਲਿਆਂ ਦਾ ਕੀ ਤਰੀਕਾ ਹੈਗਾ, Bollywood ਦਾ ਕੀ ਹੈਗਾ ਤੇ Pollywood ਦਾ ਕੀ ਕੀ ਡਿਫਰੈਂਸ ਲੱਗਾ ਤੁਹਾਨੂੰ ਇਹਨਾਂ ਵਿੱਚੋਂ?
ਜਿਹੜਾ ਡਿਫਰੈਂਸ ਹੈਗਾ ਆ ਸਾਊਥ ਦਾ, ਉਹ ਬਹੁਤ ਪ੍ਰੋਫੈਸ਼ਨਲ ਬੰਦੇ ਹੈਗੇ ਆ।
ਓਕੇ।
ਔਰ ਮੈਂ ਤਾਂ ਇੱਕ ਪੰਜਾਬੀ ਮੁੰਡਾ ਹੈਗਾ ਆ, ਮੈਨੂੰ ਜਦੋਂ ਉਹਨਾਂ ਨੇ ਟੱਚ 'ਚ ਲਿਆ ਤਾਂ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਕਿੱਦਾਂ ਦਾ ਮੇਰੇ ਨਾਲ ਕੰਮ ਕਰਾਉਣਾ ਹੈਗਾ, ਕਿੱਦਾਂ ਦਾ ਨਹੀਂ ਆ। ਉਹਨਾਂ ਦਾ ਹਰ ਇੱਕ ਚੀਜ਼ ਦਾ ਸ਼ਡਿਊਲ ਆ ਪ੍ਰੋਪਰ, ਮਤਲਬ ਕਿ ਜਦੋਂ ਅਸੀਂ ਕਰੂ ਸ਼ੂਟ ਕਰਦੇ ਸੀ ਉਦੋਂ ਸਿਗਨਲ ਸੀਗੇ, ਸਿਗਨਲ ਨਹੀਂ ਆਉਂਦੇ ਸੀਗੇ ਔਰ ਵਾਕੀ ਟੋਕੀ ਵੀ ਨਹੀਂ ਸੀਗੀ, ਹੈ ਨਾ। ਅਤੇ ਉੱਥੇ ਬਸ ਇਹ ਸੀਗਾ ਕਿ ਅਲੱਗ-ਅਲੱਗ ਡਕਸ ਬਣੀ ਹੋਈ ਸੀਗੀਆਂ, ਮਤਲਬ ਕਿ ਤੁਹਾਨੂੰ ਕੈਬਿਨਸ ਮਿਲੇ ਹੋਏ ਸੀਗੇ। ਇੱਕ ਅਨਾਊਂਸਮੈਂਟ ਹੁੰਦੀ ਸੀਗੀ ਕਿ ਸਾਰਿਆਂ ਨੇ ਇੰਨੇ ਵਜੇ ਮਾਰਨਿੰਗ 'ਚ ਇੰਨੇ ਵਜੇ ਪਹੁੰਚਣਾ ਹੈਗਾ, ਜਿਹਦਾ ਜਿੱਦਾਂ ਸ਼ੂਟ ਹੋਣਾ ਹੈ।
ਓਕੇ।
ਔਰ ਚਾਹੇ ਉਹ ਦਰਸ਼ਨ ਹੋਵੇ, ਚਾਹੇ ਉਹ ਕੋਈ ਵੀ ਐਕਟਰ ਹੋਵੇ, ਬਿਗ ਸਟਾਰ, ਮੈਂ ਕਹਿੰਦਾ ਈਵਨ then ਕੋਈ ਵੀ 5 ਮਿੰਟ ਲੇਟ ਨਹੀਂ ਸੀਗਾ, 10 ਮਿੰਟ ਪਹਿਲੇ ਹੁੰਦੇ ਸੀਗੇ ਬੈਠੇ।
ਓਕੇ।
ਇੰਨੇ ਪ੍ਰੋਫੈਸ਼ਨਲ ਬੰਦੇ ਮੈਂ ਅੱਜ ਤੱਕ ਲਾਈਫ 'ਚ ਨਹੀਂ ਦੇਖੇ ਹੈਗੇ, ਔਰ ਇੰਨੀ ਕੁ ਜ਼ਿਆਦਾ ਉਹ ਰਿਸਪੈਕਟ ਦਿੰਦੇ ਸਾਡੇ ਪੰਜਾਬੀਆਂ ਨੂੰ, ਈਵਨ then ਹਰ ਇੱਕ ਐਕਟਰ ਨੂੰ ਜੋ ਬੰਬੇ ਤੋਂ ਜਾਂਦਾ ਆ, ਕਿਸੇ ਨੂੰ ਵੀ ਜਾਂਦਾ, ਮਤਲਬ ਕਿ ਬਹੁਤ ਜ਼ਿਆਦਾ ਸਾਊਥ ਵਾਲੇ, ਮੈਂ ਉਹਨਾਂ ਨੂੰ ਹੈਟਸ ਆਫ ਕਰਦਾ ਕਿ they are very professional people.
Okay, ਤੇ ਤੁਹਾਨੂੰ ਇੰਨੇ ਤੁਸੀਂ ਆਪਣੇ ਰੋਲਸ ਤੁਸੀਂ ਕਰ ਚੁੱਕੇ ਹੋਏ ਆ, ਤੁਹਾਨੂੰ ਉਹਨਾਂ ਵਿੱਚੋਂ ਸਭ ਤੋਂ ਵਧੀਆ ਆਪਣਾ ਤੇ ਫੇਵਰੇਟ ਕਿਹੜਾ ਰੋਲ ਲੱਗਦਾ ਹੈਗਾ, ਜਿਹੜਾ ਕਿ ਤੁਹਾਨੂੰ ਖੁਦ ਨੂੰ ਪਸੰਦ ਹੋਵੇ ਕਿ ਯਾਰ ਇਹ ਮੇਰਾ ਡਾਇਲੋਗ ਸਭ ਤੋਂ ਫੇਵਰੇਟ ਹੈ, ਇਹ ਮੇਰਾ ਰੋਲ ਸਭ ਤੋਂ ਫੇਵਰੇਟ ਹੈ ਮੇਰਾ?
ਪੰਜਾਬੀ ਫਿਲਮਾਂ ਮੈਂ I think ਕਾਫੀ ਕੀਤੀਆਂ ਹੈਗੀਆਂ ਨੇ। ਮੇਰੀ ਫੇਵਰੇਟ ਫਿਲਮ ਜਿਹੜੀ ਆ ਉਹ ਹੈਗੀ ਆ ਪੱਤਾ ਪੱਤਾ ਸਿੰਘਾਂ ਦਾ ਵੈਰੀ, ਔਰ ਉਹਦੇ ਵਿੱਚ ਮੈਂ SP ਰਾਣੇ ਦਾ ਰੋਲ ਕੀਤਾ ਸੀਗਾ, ਜਿਹਦੇ ਵਿੱਚ ਇੱਕ ਡਾਇਲੋਗ ਸੀਗਾ ਵੀ ਬੜਾ ਅੱਛਾ ਫੇਮਸ ਹੋਇਆ ਸੀ, ਕਹਿੰਦਾ ਕਿ "ਬਹੁਤ ਹੋ ਗਈ ਆਂਖ ਮਿਚੋਲੀ, आज मैं तेरे सामने खड़ा हूँ।" ਨੋ ਇੱਦਾਂ ਦਾ ਕਰੈਕਟਰ ਸੀਗਾ ਉਹ। SP ਰਾਣੇ ਪ੍ਰੋਪਰ ਹਿੰਦੀ ਵਿੱਚ ਬੋਲਦਾ ਹੈਗਾ, "नाम तो सुना होगा SP ਰਾਣੇ।" ਤੋ I really enjoyed, ਉਹ ਕਰੈਕਟਰ ਹੀ ਬਹੁਤ ਅੱਛਾ ਸੀਗਾ SP ਰਾਣੇ ਦਾ। ਉਸ ਤੋਂ ਬਾਅਦ ਫਿਰ ਮੇਰੀ ਇੱਕ ਫਿਲਮ ਆਈ ਸੀ ਧਰਮਯੁੱਧ ਮੋਰਚਾ, ਉਹ ਬੈਨ ਹੋ ਗਈ ਸੀਗੀ। ਕੋਈ ਕਾਫੀ ਕੰਟਰੋਵਰਸ਼ੀਅਲ ਫਿਲਮ ਸੀਗੀ ਉਹ, ਭਿੰਡਰਾਂ ਵਾਲਾ ਜੀ ਤੇ, ਸੰਤ ਭਿੰਡਰਾਂ ਵਾਲਾ ਜੀ ਤੇ ਬਣੀ ਸੀਗੀ। ਉਹਦੇ ਵਿੱਚ ਇੱਕ ਸੁਰਿੰਦਰ ਸੋਢੀ ਸੀਗਾ, ਜਿਹਨੂੰ ਸੋਢੀ ਉਹਨੂੰ ਸੁਰਿੰਦਰ ਸ਼ਿੰਦਾ ਮਾਰਦਾ, ਉਹ ਕੈਰੈਕਟਰ ਮੈਂ ਪਲੇ ਕੀਤਾ ਸੀ, ਤੁਸੀਂ ਦੇਖ ਸਕਦੇ ਹੋ।
ਓਕੇ ਓਕੇ। ਤੇ ਤੁਸੀਂ ਆਪਣੇ ਜਿੰਨੇ ਵੀ ਤੁਸੀਂ ਮੂਵੀਜ਼ ਕੀਤੀਆਂ ਹੋਈਆਂ ਹੈਗੀਆਂ ਹੈ ਨਾ, ਉਹਨਾਂ ਵਿੱਚੋਂ ਜਦ ਤੁਸੀਂ ਐਕਟਿੰਗ ਲਾਈਨ ਦੇ ਵਿੱਚ ਜਾਣਾ ਸੀਗਾ, ਤੁਹਾਨੂੰ ਫੈਮਿਲੀ ਸਪੋਰਟ ਕਿੰਨੀ ਕੁ ਮਿਲੀ ਸੀ?
ਫੈਮਿਲੀ ਸਪੋਰਟ ਮੈਨੂੰ ਨਹੀਂ ਮਿਲੀ ਬਿਲਕੁਲ ਵੀ, ਔਰ ਕਿਉਂਕਿ ਮੇਰੇ ਫਾਦਰ ਸਾਹਿਬ ਜਿਹੜੇ ਸੀਗੇ ਉਹ ਮੈਨੂੰ ਐਜ਼ ਏ ਇੰਜੀਨੀਅਰ ਦੇਖਣਾ ਚਾਹੁੰਦੇ ਸੀਗੇ ਔਰ ਮੈਂ ਡਿਗਰੀ ਲਿਆ ਕੇ ਉਹਨਾਂ ਨੇ ਹੱਥ 'ਤੇ ਰੱਖ ਦਿੱਤੀ।
ਓਕੇ
ਹਾਂ, ਜੌਬ ਮੈਂ ਨਹੀਂ ਕੀਤੀ।
ਓਕੇ
ਔਰ ਫਾਦਰ ਸਾਹਿਬ ਡਿਸਪਾਇੰਟਡ ਹੁੰਦੇ ਸੀਗੇ ਕਿ ਯਾਰ ਮੈਂ ਇਹਨੂੰ ਕਿਸੇ ਹੋਰ ਮੁਕਾਮ 'ਤੇ ਦੇਖਣਾ ਚਾਹੁੰਦਾ ਸੀਗਾ ਅਤੇ ਇਹਨੇ ਕੁਛ ਹੋਰ ਲਾਈਨ ਚੁਣੀ ਹੈਗੀ ਹੈ। ਬਾਕੀ ਮੇਰੀ ਛੋਟੀ ਸਿਸਟਰ ਹੈਗੀ ਆ ਪੂਨਮ, ਜਿਹਨੇ ਉਹ ਮੇਰੀ ਉਹ ਕੋਈ ਵੀ ਫਿਲਮ ਨਹੀਂ ਛੱਡਦੀ ਹੈਗੀ ਮੇਰੀ। ਜਦੋਂ ਵੀ ਪੰਜਾਬੀ ਫਿਲਮ ਲੱਗਦੀ ਸੀ ਉਹਨੇ ਦੇਖ ਕੇ ਆਉਣੀ ਆਉਣੀ, first day first show.
Okay.
So ਬਾਕੀ ਮਦਰ ਫਾਦਰ ਹੁਣ ਥੋੜ੍ਹੇ ਹੈਪੀ ਹੈਗੇ ਆ ਜਦੋਂ ਮੇਰਾ ਸ਼ੋਅ ਚੱਲਦਾ ਆ ਜਾਂ ਅਖਬਾਰ 'ਤੇ ਇੰਟਰਵਿਊਜ਼ ਆਉਂਦੇ ਆ, ਅੱਛਾ ਲੱਗਦਾ ਉਹਨਾਂ ਨੂੰ।
ਜੀ, ਹੁਣ ਉਹਨਾਂ ਨੂੰ ਤਾਂ ਤੁਹਾਡਾ ਉਹਨਾਂ ਦਾ ਮਾਈਂਡ ਕਾਫੀ ਚੇਂਜ ਹੋ ਗਿਆ ਹੋਣਾ ਤੁਹਾਨੂੰ ਜਦੋਂ ਦੇਖਦੇ ਕਿ ਕਿੰਨਾ ਫੇਮ ਮਿਲਿਆ ਹੋਇਆ ਇੱਕ।
ਜਾਂ ਮੈਂ ਉਹਨਾਂ ਦਾ ਬਹੁਤ ਬਹੁਤ thanks ਕਰਦਾ ਹੈਗਾ ਕਿਉਂਕਿ ਭਾਵੇਂ ਕੁਛ ਵੀ ਆ, ਮਾਂ ਪਿਓ ਤੇ ਮਾਂ ਪਿਓ ਹੀ ਆ, ਕਿਉਂਕਿ ਇਹਨਾਂ ਦੇ ਬਗੈਰ ਕੁਛ ਵੀ ਨਹੀਂ ਹੁੰਦਾ।
ਬਿਲਕੁਲ
ਥੋੜ੍ਹੇ ਜਿਹੇ ਨਾਰਾਜ਼ ਵੀ ਹੁੰਦੇ ਆ ਤਾਂ ਕੋਈ ਗੱਲ ਨਹੀਂ, ਉਹ ਉਹਨਾਂ ਦੀਆਂ ਬਲੈਸਿੰਗਸ ਜਿਹੜੀਆਂ ਹੁੰਦੀਆਂ ਨਾ ਉਹ ਪੂਰੀ ਲਾਈਫ ਤੁਹਾਡੇ ਨਾਲ ਰਹਿੰਦੀਆਂ ਨੇ।
ਬਿਲਕੁਲ। ਇੱਕ ਮੈਂ ਤੁਹਾਡੇ ਕੋਲ ਹੋਰ ਚੀਜ਼ ਪੁੱਛਾਂਗਾ ਜਾਂਦੇ ਜਾਂਦੇ ਕਿ ਤੁਹਾਡਾ ਐਕਟਿੰਗ ਤੋਂ ਇਲਾਵਾ ਹੋਰ ਕਿਸ ਕਿਸ ਚੀਜ਼ ਦਾ ਸ਼ੌਂਕ ਹੈਗਾ?
ਐਕਟਿੰਗ ਤੋਂ ਇਲਾਵਾ ਬਸ ਮੇਰਾ ਕ੍ਰਿਕਟ ਦਾ ਸ਼ੌਕ ਸੀਗਾ।
ਓਕੇ
ਹਾਂ, ਅਤੇ ਮੈਨੂੰ ਜੋ ਕਦੇ ਵੀ ਮੌਕਾ ਮਿਲਿਆ ਕ੍ਰਿਕਟ ਖੇਡਣ ਦਾ, ਜਿੱਦਾਂ ਪੰਜਾਬ ਦੀ ਟੀਮ ਤੋਂ ਜਾਂ ਫਿਰ ਕਿਸੇ ਜਿੱਦਾਂ ਹੁਣ IPL ਹੁੰਦੇ ਆ, ਜਿੱਦਾਂ ਚੀਜ਼ਾਂ ਹੁੰਦੀਆਂ ਛੋਟੇ ਛੋਟੇ ਕ੍ਰਿਕਟ ਦੀਆਂ, ਇੱਕ BCL type ਹੋ ਗਿਆ ਨਾ ਕਿ ਪੰਜਾਬ ਦੀ ਵੀ ਟੀਮਾਂ ਬਣੀਆਂ ਹੋਈਆਂ ਨੇ, ਮੈਨੂੰ ਕਦੀ ਟਾਈਮ ਮਿਲਿਆ ਜਾਂ ਮੈਨੂੰ ਕਿਸੇ ਨੇ ਕਦੀ ਅਪਰੋਚ ਕੀਤਾ, ਮੈਂ ਡੈਫੀਨੇਟਲੀ ਖੇਡਾਂਗਾ। ਮੈਂ ਫਾਸਟ ਬੋਲਰ ਹਾਂ।
ਓਕੇ, ਕਿਆ ਬਾਤ ਹੈ।
ਹਾਂਜੀ।
ਇੱਕ ਤੁਸੀਂ ਮੂਵੀਜ਼ ਦੇ ਵਿੱਚ ਕੰਮ ਕੀਤਾ ਸੀ ਪੱਤਾ ਪੱਤਾ ਸਿੰਘਾਂ ਦਾ ਵੈਰੀ, ਧਰਮਜੀਤ ਮੋਰਚਾ, ਜਿਹਦੇ ਵਿੱਚ ਤੁਸੀਂ ਇੱਕ ਨਾਮ ਜਿਹਦਾ ਦਾ ਹੈਗਾ, ਰਾਈਟਰ ਦੇ ਵਿੱਚ ਵੀ ਨਾਮ ਹੈਗਾ ਤੇ ਐਕਟਿੰਗ ਦੇ ਵਿੱਚ ਵੀ ਨਾਮ ਹੈਗਾ ਵਾ, ਤੁਸੀਂ ਉਹਨਾਂ ਨਾਲ ਕੰਮ ਕੀਤਾ ਸੀ ਰਾਜ ਜੀ ਨਾਲ। ਕਿਵੇਂ ਦਾ ਲੱਗਾ ਤੁਹਾਨੂੰ ਉਹਨਾਂ ਨਾਲ ਕੰਮ ਕਰਕੇ, ਕਿਵੇਂ ਦਾ ਉਹਨਾਂ ਦਾ ਕੰਮ ਲੱਗਾ ਤੁਹਾਨੂੰ?
ਪੱਤਾ ਪੱਤਾ ਸਿੰਘਾਂ ਦਾ ਵੈਰੀ ਜਿਹੜੀ ਮੂਵੀ ਸੀਗੀ, ਫਿਰ ਆਪਾਂ ਜੇ ਗੱਲ ਕਰਦੇ, ਮੈਂ ਫਿਲਮ ਦਾ ਸ਼ੂਟ ਕਰਦਾ ਸੀਗਾ ਜਰਾ ਨਾ, ਮੈਂ ਹੋਟਲ ਸਟੇ ਕੀਤਾ ਸੀਗਾ, ਮੈਨੂੰ ਸ਼ਿਵਤਾਰ ਜੀ ਦਾ ਫੋਨ ਆਇਆ ਕਿ Shakku ਆਪਾਂ ਮਿਲਦੇ ਹਾਂ। ਤਾਂ ਮੇਰੀ DP 'ਤੇ ਫੋਟੋ ਲੱਗੀ ਸੀਗੀ ਆ ਮੋਬਾਈਲ 'ਤੇ, ਉਹ ਮੌਸਟੈਚ ਸੀਗੀ, ਦਾੜ੍ਹੀ ਨਹੀਂ ਸੀ, ਕਲੀਨ ਸ਼ੇਵ ਸੀ। ਉਹ ਕਹਿੰਦੇ ਕਿ ਸਾਨੂੰ SP ਰਾਣੇ ਚਾਹੀਦਾ, ਤੇਰਾ ਲੁੱਕ ਮੈਚ ਹੁੰਦਾ ਯਾਰ, ਅਤੇ ਆਪਾਂ ਕੰਮ ਕਰਦੇ ਹਾਂ, ਸਟਰੋਂਗ ਰੋਲ ਹੈਗਾ ਅਤੇ ਰਾਜ ਕਾਕੜਾ ਭਾਜੀ ਆ। ਤਾਂ ਮੈਂ ਰਾਜ ਕਾਕੜਾ ਭਾਜੀ ਦਾ ਨਾਮ ਬਹੁਤ ਸੁਣਿਆ ਸੀਗਾ ਕਿ ਰਾਜ ਕਾਕੜਾ ਭਾਜੀ ਇੱਕ ਇੰਨੇ ਲੈਜੈਂਡ ਆ ਨਾ, ਰਾਈਟਰਸ ਹੈਗੇ ਆ, ਕਿੰਨੇ ਕਿੰਨੇ ਆਪਣੇ ਵੱਡੇ ਸਿੰਗਰਾਂ ਨੂੰ ਉਹਨਾਂ ਨੇ ਬਣਾਇਆ ਹੈਗਾ ਆ।
ਓਕੇ।
ਹੁਣ ਤਾਂ ਬਹੁਤ ਹੀ ਵਧੀਆ ਸਿੰਗਰ ਵੀ ਹੈ, ਆਪ ਖੁਦ ਵੀ ਬਹੁਤ ਵਧੀਆ ਸਿੰਗਰ ਹੈਗੇ ਆ। Then ਮੈਂ ਬਹੁਤ ਖੁਸ਼ ਹੈ ਕਿ ਰਾਜ ਕਾਕੜਾ ਭਾਈ ਨੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਜਦੋਂ ਮੈਂ ਪੱਤਾ ਪੱਤਾ ਸਿੰਘਾਂ ਦੇ ਵੈਰੀ 'ਚ SP ਰਾਣੇ ਦਾ ਰੋਲ ਕੀਤਾ, ਬਹੁਤ ਉਹਨਾਂ ਨੂੰ ਅੱਛਾ ਬਹੁਤ ਲੱਗਿਆ, ਆਡੀਅੰਸ ਨੇ ਬਹੁਤ ਪਿਆਰ ਦਿੱਤਾ।
ਉਸ ਤੋਂ ਬਾਅਦ ਫਿਰ ਮੈਨੂੰ ਉਹਨਾਂ ਨੇ ਨੈਕਸਟ ਫਿਲਮ ਧਰਮਯੁੱਧ ਮੋਰਚਾ ਦੇ ਵਿੱਚ ਸੇਮ ਕਾਕੜਾ ਭਾਈ ਨਾਲ ਮਿਲ ਕੇ ਫਿਰ ਬੜਾ ਵਧੀਆ ਕੰਮ ਲੱਗਾ।
Okay,
Very nice, good person.
ਮਤਲਬ ਕਾਫੀ ਹੀ ਵਧੀਆ ਤੁਹਾਡਾ ਐਕਸਪੀਰੀਅੰਸ ਰਿਹਾ ਉਹਨਾਂ ਨਾਲ ਕੰਮ ਕਰਕੇ।
ਯਾ ਬਹੁਤ ਵਧੀਆ ਹੰਬਲ ਪਰਸਨ ਆ ਔਰ ਡਾਊਨ ਟੂ ਅਰਥ ਆ, ਔਰ ਕੰਮ ਕਰਕੇ ਬਹੁਤ ਮਜ਼ਾ ਆਇਆ ਉਹਨਾਂ ਨਾਲ ਮੈਨੂੰ।
ਤੇ ਤੁਹਾਡੀ ਜਿੱਦਾਂ ਕਿ ਲਾਈਫ ਬਾਰੇ ਗੱਲ ਕਰੀਏ, ਲਾਈਫ ਤੁਹਾਡੀ ਕਾਫੀ ਇੰਸਪਾਇਰਿੰਗ ਹੈਗੀ ਹੈ ਕਿ ਤੁਹਾਨੂੰ ਕਾਫੀ ਲੋਕਾਂ ਨੇ ਪਿੰਚ ਕੀਤਾ, ਬਟ ਤੁਸੀਂ ਆਪਣੇ ਆਪ ਨੂੰ ਹਿੰਮਤ ਨਹੀਂ ਛੱਡੀ ਤੇ ਕਾਫੀ ਤੁਸੀਂ ਆਪਣੇ ਆਪ ਨੂੰ ਅੱਗੇ ਤੱਕ ਲੈ ਕੇ ਆਏ ਹੋ ਤੇ ਅੱਜ ਤੁਸੀਂ ਉਸ ਮੁਕਾਮ 'ਤੇ ਹੋ ਕਿ ਤੁਹਾਨੂੰ ਹਰ ਦੁਨੀਆ ਦਾ ਬੰਦਾ ਜਾਣਦਾ ਹੈਗਾ। ਤੇ ਤੁਸੀਂ ਸਾਡੇ ਆਡੀਅੰਸ ਨੂੰ ਵੀ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਇੱਦਾਂ ਦੇ ਕੋਈ ਇੰਸਪਾਇਰਿੰਗ?
ਮੈਂ ਬਸ ਦਰਸ਼ਕਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਹੈਗਾ ਆ ਕਿ ਦੇਖੋ, ਲਾਈਫ ਦੇ ਵਿੱਚ ਕੋਈ ਵੀ ਕੰਮ ਔਖਾ ਨਹੀਂ ਹੁੰਦਾ। ਜੇ ਤੁਸੀਂ ਇੱਕ ਚੀਜ਼ ਨੂੰ ਸੋਚ ਲਿਆ ਨਾ ਕਿ ਮੈਂ ਆਹ ਕਰਨਾ ਆ, ਉਹਦੇ ਵਾਸਤੇ ਕਰਨਾ ਬਹੁਤ ਕੁਛ ਨਹੀਂ ਆ, ਤੁਹਾਡੀ ਜ਼ਿੱਦ ਬਹੁਤ ਜ਼ਰੂਰੀ ਆ, ਉਹ ਪਾਗਲਪਨ ਬਹੁਤ ਜ਼ਰੂਰੀ ਆ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਐਕਟਰ ਬਣਨਾ ਆ ਜਾਂ ਤੁਸੀਂ ਸਿੰਗਰ ਬਣਨਾ ਆ, ਤੁਹਾਨੂੰ ਉਸ ਕੰਮ ਦੇ ਵਿੱਚ ਪੈਸ਼ਨੇਟ ਹੋਣਾ ਬਹੁਤ ਜ਼ਰੂਰੀ ਆ, ਉਹਦੇ ਪਿੱਛੇ ਪਾਗਲਪਨ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਜਦੋਂ ਤੁਸੀਂ ਉਹ ਚੀਜ਼ਾਂ ਨੂੰ ਮਿਲਾ ਕੇ ਚੱਲੋਗੇ, ਮੈਨੂੰ ਨਹੀਂ ਲੱਗਦਾ ਕਿ ਨਾਕਾਮਯਾਬੀ ਤੁਹਾਨੂੰ ਟੱਚ ਵੀ ਕਰ ਸਕਦੀ ਹੈ। ਫਿਰ ਤੁਹਾਡੇ ਰਾਸਤੇ ਕਾਮਯਾਬੀ ਦੇ ਨਾਲ ਹੀ ਖੁੱਲ੍ਹਣਗੇ ਔਰ ਤੁਹਾਨੂੰ ਵਿਕਟਰੀ ਮਿਲੇਗੀ ਔਰ ਲੋਕ ਤੁਹਾਡਾ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਕਰਨਗੇ।
ਬਿਲਕੁਲ, ਬਹੁਤ ਹੀ ਵਧੀਆ ਮੈਸੇਜ ਮਿਲਿਆ ਸਭ ਨੂੰ ਤੇ ਉਮੀਦ ਕਰਦੇ ਹਾਂ ਤੁਹਾਡੇ ਆਉਣ ਵਾਲੇ ਪ੍ਰੋਜੈਕਟ ਹੋਰ ਉੱਚੇ ਮੁਕਾਮਾਂ ਤੱਕ ਜਾਣ। ਤੁਹਾਡੇ ਨਾਲ ਅੱਜ ਗੱਲਬਾਤ ਕਰਕੇ ਬਹੁਤ ਹੀ ਵਧੀਆ ਲੱਗਾ। Thank you so much.
Thank you very much. ਸਤਿ ਸ਼੍ਰੀ ਅਕਾਲ ਜੀ।